ਕੀਤਾ ਕਰਣਾ ਸਰਬ ਰਜਾਈ। ਕਿਛ ਕੀਚੈ ਜੇ ਕਰ ਸਕੀਐ। ਆਪਣਾ ਕੀਤਾ ਕਿਛੂ ਨਾ ਹੋਵੈ। ਜਿਉ ਹਰਿ ਭਾਵੈ ਤਿਉ ਰਖੀਐ। ਮੇਰੇ ਹਰਿ ਜੀਉ ਸਭ ਕੋ ਤੇਰੈ ਵਸ। ਅਸਾਂ ਜੋਰ ਨਾਹੀ ਜੇ ਕਿਛ ਕਰ ਹਮ ਸਾਕਹਿ। ਜਿਉ ਭਾਵੈ ਤਿਵੈ ਬਖਸ਼। ਸਭ ਜੀਉ ਪਿੰਡ ਦੀਆ ਤੁਧ ਆਪੇ, ਤੁਧ ਆਪੇ ਕਾਰੈ ਲਾਇਆ। ਜਿਹਾ ਤੂੰ ਹੁਕਮ ਕਰਹਿ ਤੇਹ ਕੋ ਕਰਮ ਕਮਾਵੈ। ਜਿਹਾ ਤੁਧ ਧੁਰ ਲਿਖ ਪਾਇਆ। ਪੰਚ ਤਤ ਕਰ ਤੁਧ ਸ੍ਰਿਸ਼ਟ ਸਭ ਸਾਜੀ। ਕੋਈ ਸੇਵਾ ਕਰਿਓ ਜੇ ਕਿਛ ਕੀਤਾ ਹੋਵੈ। ਇਕ ਨਾ ਸਤਿਗੁਰ ਮੇਲ ਤੂੰ ਬੁਝਾਵਹਿ। ਇਕ ਮਨਮੁਖ ਕਰਹਿ ਸਿਰਵੈ। ਹਰ ਕੀ ਵਡਿਆਈ ਹਉ ਆਖ ਨਾ ਸਾਕਾਂ, ਹਉ ਮੂਰਖ ਮੁਗਧ ਨੀਚਾਣ। ਜਨ ਨਾਨਕ ਕੋ ਹਰ ਬਖਸ਼ ਲੈ ਮੇਰੇ ਸੁਆਮੀ। ਸ਼ਰਣਾਗਤ ਭਇਆ ਜਾਣ। ਜਨ ਨਾਨਕ ਕੋ ਹਰ ਬਖਸ਼ ਲੈ ਮੇਰੇ ਸੁਆਮੀ। ਸ਼ਰਣਾਗਤ ਭਇਆ ਜਾਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਹੁਣ ਸਮਾਂ ਹੈ ਲੜੀਵਾਰ ਸ਼ਬਦ ਤੇ ਵਿਚਾਰ ਕਰਨ ਦਾ। ਕੱਲ ਸਤਿਗੁਰੂ ਜੀ ਕਿਰਪਾ ਕਰਕੇ ਫਰਮਾਨ ਕਰ ਰਹੇ ਸਨ, ਜਿਉ ਨਾਨਕ ਆਪ ਨਚਾਇਂਦਾ ਤਿਵ ਹੀ ਕੋ ਨੱਚਾ, ਜਿਉ ਨਾਨਕ ਆਪ ਹੀ ਨਚਾਇਂਦਾ ਤਿਵ ਹੀ ਕੋ ਨੱਚਾ ਸੁਧ। ਕੱਲ ਤੱਕ ਤੀਸਰੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦੀ ਉਚਾਰਨ ਕੀਤੀ ਹੋਈ ਪਵਿੱਤਰ ਪਾਵਨ ਬਾਣੀ ਮਾਰੂ ਕੀ ਵਾਰ ਮਹੱਲਾ ਤੀਜਾ ਉੱਪਰ ਵਿਚਾਰ ਚੱਲ ਰਹੀ ਸੀ। ਅੱਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਉਚਾਰਨ ਕੀਤੀ ਹੋਈ ਪਵਿੱਤਰ ਪਾਵਨ ਬਾਣੀ ਉਚਾਰਨ ਹੋ ਰਹੀ ਹੈ।
ਵਾਹਿਗੁਰੂ ਸਾਹਿਬ ਜੀਓ। ਮਾਰੂ ਵਾਰ ਮਹੱਲਾ ਪੰਜਵਾਂ, ਡਖਣੇ ਮਹੱਲਾ ਪੰਜਵਾਂ।
ਅੱਜ ਰਾਗ ਮਾਰੂ ਵਿੱਚ ਇਹ ਰਾਗ ਮਾਰੂ ਦੀ ਦੂਸਰੀ ਵਾਰ ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਉਚਾਰਨ ਕੀਤੀ ਹੋਈ ਹੈ, ਜਿਹਦੇ ਵਿੱਚ ਮਹੱਲੇ ਤੇ ਪੌੜੀਆਂ ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀਆਂ ਉਚਾਰਨ ਕੀਤੀਆਂ ਆਉਣਗੀਆਂ। ਸੋ ਸਿਰਲੇਖ ਹੈ ਡੱਖਣੇ ਮਹੱਲਾ ਪੰਜਵਾਂ। ਡੱਖਣੇ ਛੰਦ ਦੀ ਚਾਲ ਹੈ ਅਥਵਾ ਦੱਖਣ ਦੇਸ਼ ਤੋਂ ਆਈਆਂ ਸੰਗਤਾਂ ਜਿਹੜੀਆਂ ਸਨ, ਉਹਨਾਂ ਨੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਆ ਕੇ ਬੇਨਤੀ ਕੀਤੀ ਕਿ ਆਪ ਜੀ ਕਿਰਪਾ ਕਰਕੇ ਸਾਨੂੰ ਸਮਝਾਉਣਾ ਕਰੋ, ਇਹ ਦੱਸਣਾ ਕਰੋ ਕਿ ਉਸ ਪਰਮੇਸ਼ਰ ਦੀ ਪ੍ਰਾਪਤੀ ਜਿਹੜੀ ਹੈ ਉਹ ਕਿਵੇਂ ਹੁੰਦੀ ਹੈ, ਸਾਨੂੰ ਸਮਝਾਉਣਾ ਕਰੋ। ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਸ ਵਾਰ ਦੇ ਵਿੱਚ ਦੱਸਣਾ ਕਰਦੇ ਨੇ ਕਿ ਭਾਈ ਉਸ ਪਰਮੇਸ਼ਰ ਦੇ ਨਾਮ ਦੇ ਵਿੱਚ, ਉਸ ਪਰਮੇਸ਼ਰ ਦੇ ਨਾਲ ਪ੍ਰੇਮ ਜਿਹੜਾ ਹੈ, ਸ਼ਰਧਾ ਜਿਹੜੀ ਹੈ, ਜੇ ਉਸ ਤੇ ਨਿਸ਼ਚਾ ਹੈ, ਉਹੀ ਉਸ ਦੀ ਪ੍ਰਾਪਤੀ ਦਾ ਇੱਕ ਸਾਧਨ ਹੈ, ਇੱਕ ਕਾਰਨ ਹੈ।
ਸੋ ਨਿਹਚਾ ਕਿਵੇਂ ਬਣਦਾ ਹੈ, ਸਾਡੀ ਭਾਵਨਾ ਕਿਹੋ ਜਿਹੀ ਹੋਣੀ ਚਾਹੀਦੀ ਹੈ, ਸਾਡਾ ਪਿਆਰ ਉਸ ਪਰਮੇਸ਼ਰ ਦੇ ਨਾਲ ਸਾਡਾ ਪਿਆਰ ਕਿਹੋ ਜਿਹਾ ਹੋਣਾ ਚਾਹੀਦਾ ਹੈ। ਇਸ ਵਾਰ ਵਿੱਚ ਸਤਿਗੁਰੂ ਜੀ ਬੜੇ ਵਿਸਥਾਰ ਦੇ ਨਾਲ ਕਿਰਪਾ ਕਰਕੇ ਬਖਸ਼ ਰਹੇ ਹਨ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਇਸ ਵਾਰ ਦੀ ਆਰੰਭਤਾ ਵਿੱਚ ਮੰਗਲ ਉਚਾਰਨ ਕਰ ਰਹੇ ਹਨ ਤੇ ਉਸ ਅਕਾਲ ਪੁਰਖ ਦੇ ਗੁਣ ਦੱਸਦੇ ਨੇ ਕਿ ਉਹ ਨਿਰੰਕਾਰ ਵਾਹਿਗੁਰੂ ਇੱਕ ਹੈ, ਜਿਹੜਾ ਸਾਰੀ ਸ੍ਰਿਸ਼ਟੀ ਦਾ ਕਰਤਾ, ਧਰਤਾ ਤੇ ਹਰਤਾ ਹੈ। ਤੇ ਜੇ ਕੋਈ ਉਸ ਦੀ ਪ੍ਰਾਪਤੀ ਕਰਨਾ ਚਾਹਵੇ ਤਾਂ ਸਤਿਗੁਰੂ ਜੀ ਕਿਰਪਾ ਕਰਕੇ ਫਰਮਾਨ ਕਰਦੇ ਨੇ, ਉਹਨਾਂ ਦੀ ਪ੍ਰਾਪਤੀ ਸਤਿਗੁਰਾਂ ਦੁਆਰਾ ਹੋਇਆ ਕਰਦੀ ਹੈ।
ਤੂੰ ਚਉ ਸੱਜਣ ਮੈਂਡਿਆ ਡੇਈ ਸਿਸ ਉਤਾਰ।
ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਰਪਾ ਕਰਕੇ ਫਰਮਾਨ ਕਰ ਰਹੇ ਹਨ ਕਿ ਜਿਹਦੇ ਅੰਦਰ ਸ਼ਰਧਾ ਤੇ ਭਾਵਨਾ ਹੈ, ਜਿਹੜੇ ਜਗਿਆਸੂ ਦੇ ਮਨ ਵਿੱਚ ਇੰਨੀ ਸ਼ਰਧਾ, ਇੰਨਾ ਪ੍ਰੇਮ ਹੈ, ਜਾਂ ਗੁਰੂ ਦੇ ਨਾਲ ਜਿਹਨੇ ਮਿਲਣਾ ਹੈ, ਕਹਿੰਦੇ ਉਸ ਜਗਿਆਸੂ ਦੇ ਮਨ ਵਿੱਚ ਇੰਨੀ ਸ਼ਰਧਾ, ਇੰਨਾ ਪ੍ਰੇਮ ਹੋਣਾ ਚਾਹੀਦਾ ਹੈ ਕਿ ਇਸ ਤਰੀਕੇ ਦੇ ਨਾਲ ਉਸ ਪਰਮੇਸ਼ਰ ਨੂੰ ਚੇਤੇ ਕਰੇ। ਮਹਾਰਾਜ ਕਹਿੰਦੇ, ਤੂੰ ਚਉ ਸੱਜਣ ਮੈਂਡਿਆ ਡੇਈ ਸਿਸ ਉਤਾਰ। ਹੇ ਮੇਰੇ ਸੱਜਣ, ਮੇਰੇ ਪ੍ਰੀਤਮ, ਮੇਰੇ ਪਿਆਰੇ ਵਾਹਿਗੁਰੂ, ਤੂੰ ਚਉ ਭਾਵ ਤੂੰ ਆਪਣੇ ਮੁਖਾਰਬਿੰਦ ਤੋਂ ਕੁਝ ਬੋਲਣਾ ਕਰ, ਕੁਝ ਉਚਾਰਨਾ ਕਰ, ਕੁਝ ਮੈਨੂੰ ਦੱਸਣਾ ਕਰ। ਡੇਈ ਸਿਸ ਉਤਾਰ, ਮੈਂ ਆਪਣਾ ਜਿਹੜਾ ਸੀਸ ਹੈ, ਸਿਰ ਹੈ, ਉਹ ਵੀ ਉਤਾਰ ਕੇ ਤੇਰੇ ਚਰਨਾਂ ਦੇ ਵਿੱਚ ਅਰਪਣ ਕਰ ਦਿਆਂ। ਭਾਵ ਆਪਣੀ ਸਾਰੀ ਹਉਮੈ ਹੰਕਾਰ ਨੂੰ ਆਪ ਜੀ ਦੇ ਚਰਨਾਂ ਵਿੱਚ ਅਰਪਣ ਕਰ ਦਿਆਂ।
ਨੈਣ ਮਹੰਜੇ ਤਰਸਦੇ ਕਦ ਪਸੀ ਦੀਦਾਰ।
ਨੈਣ ਮਹਿੰਜੇ, ਮੇਰੇ ਜਿਹੜੇ ਨੇਤਰ ਨੇ, ਮੇਰੀਆਂ ਜਿਹੜੀਆਂ ਅੱਖਾਂ ਨੇ, ਇਹ ਵੀ ਆਪ ਜੀ ਦੇ ਦਰਸ਼ਨਾਂ ਨੂੰ ਤਰਸ ਰਹੀਆਂ ਨੇ। ਕਦ ਪਸੀ ਦੀਦਾਰ, ਤੇ ਕਦੋਂ ਮੈਂ ਆਪ ਜੀ ਦੇ ਦਰਸ਼ਨ ਕਰਨਾ ਕਰਾਂ, ਕਿਸ ਵੇਲੇ ਮੈਨੂੰ ਆਪ ਜੀ ਦੇ ਦਰਸ਼ਨ ਨਸੀਬ ਹੋਣ।
ਮਹੱਲਾ ਪੰਜਵਾਂ।
ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਰਪਾ ਕਰ ਰਹੇ ਹਨ।
ਨੀਹੁ ਮਹੰਜਾ ਤਉ ਨਾਲ ਬਿਆ ਨੇਹ ਕੁੜਾਵੇ ਡੇਖ।
ਨਿਹੋ ਮਹਿੰਜਾ ਤਉ ਨਾਲ ਬਿਆ ਨੇਹ ਕੁੜਾਵੇ ਡੇਖ। ਹੇ ਪਰਮੇਸ਼ਰ, ਹੇ ਵਾਹਿਗੁਰੂ, ਨਿਹੋ ਮਹਿੰਜਾ ਤਉ ਨਾਲ, ਮੇਰਾ ਜਿਹੜਾ ਪ੍ਰੇਮ ਹੈ ਤੇਰੇ ਨਾਲ ਹੈ। ਮੇਰਾ ਨਿਹੁ, ਮੇਰਾ ਪਿਆਰ ਤੇ ਮੇਰਾ ਮੋਹ ਤੇਰੇ ਨਾਲ ਹੈ। ਬਿਆ ਨਿਹੋ ਕੁੜਾਵੇ ਡੇਖ, ਤੇ ਤੇਰੇ ਤੋਂ ਬਿਨਾਂ ਦੂਸਰੇ ਜਿੰਨੇ ਵੀ ਪਦਾਰਥ ਨੇ, ਜੋ ਕੁਝ ਵੀ ਹੈ, ਉਹਨਾਂ ਦੇ ਨਾਲ ਮੇਰਾ ਮੋਹ ਨਹੀਂ ਹੈ। ਤੇ ਜੇ ਮੇਰਾ ਮੋਹ ਵੀ ਹੈ ਤੇ ਮੈਂ ਕੂੜਾ ਵੇਖਣਾ ਕੀਤਾ ਹੈ, ਝੂਠਾ ਦੇਖਣਾ ਕੀਤਾ ਹੈ। ਇੱਕ ਤੇਰੇ ਨਾਲ ਹੀ ਮੇਰਾ ਜਿਹੜਾ ਮਨ ਹੈ ਉਹ ਜੁੜਿਆ ਹੋਇਆ ਹੈ।
ਕੱਪੜ ਭੋਗ ਡਰਾਵਣੇ ਜਿਚਰ ਪਿਰੀ ਨ ਡੇਖ।
ਹੇ ਮੇਰੇ ਪਿਆਰੇ, ਮੇਰੇ ਵਾਹਿਗੁਰੂ, ਮੇਰੇ ਪਰਮੇਸ਼ਰ, ਮੈਂ ਜਿੰਨਾ ਚਿਰ ਤੈਨੂੰ ਦੇਖਾਂ ਨਾ, ਤੈਨੂੰ ਦੇਖ ਨਾ ਲਵਾਂ, ਓਨਾ ਚਿਰ ਆ ਜਿਹੜੇ ਸੋਹਣੇ ਸੋਹਣੇ ਕੱਪੜੇ ਨੇ, ਪਦਾਰਥਾਂ ਦਾ ਭੋਗਣਾ ਹੈ, ਇਹ ਵੀ ਡਰਾਉਣੇ ਨਜ਼ਰ ਆਉਂਦੇ ਹਨ, ਨਿਗਾਹ ਆਉਂਦੇ ਹਨ।
ਮਹੱਲਾ ਪੰਜਵਾਂ।
ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਰਪਾ ਕਰ ਰਹੇ ਹਨ।
ਉਠੀ ਚਾਲੂ ਕੰਤੜੇ ਹਉ ਪਸੀ ਤਉ ਦੀਦਾਰ।
ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਿਰਪਾ ਕਰਕੇ ਫਰਮਾਨ ਕਰ ਰਹੇ ਨੇ, ਹੇ ਵਾਹਿਗੁਰੂ, ਮੇਰੇ ਮਨ ਦੀ ਇਹੋ ਜਿਹੀ ਇੱਛਾ ਹੈ, ਇਹੋ ਜਿਹੀ ਭਾਵਨਾ ਹੈ, ਕਿਹੜੀ? ਉੱਠੀ ਝਾਲੂ ਕੰਤੜੇ ਹਉ ਪੱਸੀ ਤਉ ਦੀਦਾਰ। ਹੇ ਮੇਰੇ ਪਿਆਰੇ, ਮੇਰੇ ਕੰਤ, ਮੇਰੇ ਪਰਮੇਸ਼ਰ, ਮੇਰੇ ਮਨ ਦੀ ਇਹ ਇੱਛਾ ਹੈ, ਉੱਠੀ ਝਾਲੂ, ਝਾਲੂ ਭਾਵ ਝਾਲਾਂਗੇ ਉੱਠ ਨਾਮ ਜਪ, ਭਾਵ ਅੰਮ੍ਰਿਤ ਵੇਲੇ ਮੈਂ ਉੱਠਾਂ ਤੇ ਉਸ ਵਕਤ ਕੀ ਵੇਖਾਂ, ਹਉ ਪੱਸੀ ਤਉ ਦੀਦਾਰ, ਮੈਂ ਆਪ ਜੀ ਦੇ ਦਰਸ਼ਨ ਕਰਾਂ। ਅੰਮ੍ਰਿਤ ਵੇਲੇ ਉੱਠ ਕਰਕੇ ਸਭ ਤੋਂ ਪਹਿਲਾਂ ਮੈਂ ਆਪ ਜੀ ਦੇ ਦਰਸ਼ਨ ਕਰਨਾ ਕਰਾਂ।
ਕਾਜਲ ਹਾਰ ਤਮੋਲ ਰਸ ਬਿਨ ਪਸੇ ਹਬ ਰਸ ਛਾਰ।
ਹੇ ਵਾਹਿਗੁਰੂ, ਜਿਵੇਂ ਕੋਈ ਇਸਤਰੀ ਹੈ, ਉਹ ਆਪਣੀਆਂ ਅੱਖਾਂ ਦੇ ਵਿੱਚ ਕੱਜਲ ਪਾਉਂਦੀ ਹੈ, ਗਲ ਵਿੱਚ ਹਾਰ ਪਾਉਂਦੀ ਹੈ, ਤੰਬੋਲ ਰਸ ਸੋ ਜਿਹੜਾ ਪਾਨਾਂ ਦੇ ਬੀੜੇ ਆਦਿਕ ਹਨ, ਸੁਗੰਧੀਆਂ ਵਾਲੇ ਪਦਾਰਥ ਹਨ, ਇਹ ਵੀ ਜੇ ਮਾਲਕ ਦੀ ਪ੍ਰਾਪਤੀ ਨਾ ਹੋਵੇ, ਮਾਲਕ ਕੋਲ ਨਾ ਹੋਵੇ, ਤਾਂ ਇਹ ਚੀਜ਼ਾਂ ਵੀ ਸਾਰੀਆਂ ਸਵਾਹ ਰੂਪ ਹਨ। ਇਸੇ ਪ੍ਰਕਾਰ ਸਤਿਗੁਰੂ ਜੀ ਕਿਰਪਾ ਕਰ ਰਹੇ ਨੇ, ਕਾਜਲ ਹਾਰ ਤੰਬੋਲ ਰਸ ਬਿਨ ਪੱਸੇ ਹਵ ਰਸ ਸਾਰ। ਹੇ ਪਰਮੇਸ਼ਰ, ਹੇ ਵਾਹਿਗੁਰੂ, ਆਪ ਜੀ ਦੀ ਪ੍ਰਾਪਤੀ ਤੋਂ ਬਿਨਾਂ ਤੇ ਆ ਜਿਹੜੇ ਜਪ ਤਪ ਹਨ, ਇਹ ਸਾਰੇ ਹੀ ਵਿਅਰਥ ਹਨ।
ਪੌੜੀ।
ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਿਰਪਾ ਕਰਕੇ ਫੁਰਮਾਨ ਕਰ ਰਹੇ ਹਨ।
ਤੂੰ ਸੱਚਾ ਸਾਹਿਬ ਸੱਚ ਸੱਚ ਸਭ ਧਾਰਿਆ।
ਹੇ ਵਾਹਿਗੁਰੂ, ਤੂੰ ਸੱਚਾ ਸਾਹਿਬ ਹੈ, ਤੂੰ ਸਾਰਿਆਂ ਦਾ ਮਾਲਕ ਹੈ ਤੇ ਇਹ ਸਭ ਸੱਚ ਹੀ ਆਪ ਜੀ ਨੇ ਧਾਰਨਾ ਕੀਤਾ ਹੈ। ਇਹ ਜੋ ਕੁਝ ਵੀ ਬਣਾਉਣਾ ਕੀਤਾ ਹੈ, ਜਿੰਨਾ ਸੰਸਾਰ ਹੈ, ਇਹ ਸਭ ਕੁਝ ਜੋ ਵੀ ਆਪ ਜੀ ਨੇ ਬਣਾਇਆ ਹੈ, ਇਹ ਸਾਰਾ ਹੀ ਸੱਚਾ ਹੈ।
ਗੁਰਮੁਖ ਕੀਤੋ ਥਾਟ ਸਿਰਜ ਸੰਸਾਰਿਆ।
ਤੇ ਇਸੇ ਪ੍ਰਕਾਰ ਜਿਹੜੇ ਗੁਰਮੁਖ ਪਿਆਰੇ ਨੇ, ਉਹਨਾਂ ਨੂੰ ਇਹ ਤੁਸੀਂ ਨਿਸ਼ਚਾ ਕਰਵਾਉਣਾ ਕੀਤਾ ਹੈ ਕਿ ਆਪ ਜੀ ਨੇ, ਕਿ ਆਪ ਜੀ ਦੇ ਨਾਲ, ਆਪ ਜੀ ਨੇ ਹੀ ਸਾਰੇ ਸੰਸਾਰ ਨੂੰ ਜਿਹੜਾ ਸਾਜਣਾ ਕੀਤਾ ਹੈ, ਜਿਹੜਾ ਥਾਟ ਬਣਾਉਣਾ ਕੀਤਾ, ਇਹ ਸਭ ਸੱਚ ਹੈ।
ਹਰ ਆਗਿਆ ਹੋਏ ਵੇਦ ਪਾਪ ਪੁੰਨ ਵਿਚਾਰਿਆ।
ਹੇ ਹਰੀ, ਹੇ ਪਰਮੇਸ਼ਰ, ਹੇ ਵਾਹਿਗੁਰੂ, ਆਪ ਜੀ ਦੀ ਆਗਿਆ ਦੇ ਅਨੁਸਾਰ ਹੀ ਇਹ ਜਿਹੜੇ ਵੇਦ ਨੇ ਹੋਂਦ ਵਿੱਚ ਆਏ ਨੇ, ਜਿਨ੍ਹਾਂ ਦੇ ਵਿੱਚ ਪਾਪ ਤੇ ਪੁੰਨ ਕਰਮਾਂ ਦੀ ਵਿਚਾਰ ਦੱਸੀ ਗਈ ਹੈ। ਆਪ ਜੀ ਨੇ ਕਿਉਂਕਿ ਸਿਮਰਤ ਸ਼ਾਸਤਰ ਪੁੰਨ ਪਾਪ ਵਿਚਾਰਦੇ ਤਤੈ ਸਾਰ ਨਾ ਜਾਣੀ, ਸੋ ਇਹ ਜਿਹੜੇ ਵੇਦ ਨੇ ਹੈ ਤਾਂ ਆਪ ਜੀ ਦੀ ਆਗਿਆ ਵਿੱਚ, ਆਪ ਜੀ ਦੀ ਆਗਿਆ ਅਨੁਸਾਰ ਹਨ, ਪਰ ਇਹਨਾਂ ਨੇ ਪਾਪ ਤੇ ਪੁੰਨ ਤੇ ਕਰਮਕਾਂਡ ਹੀ ਦੱਸੇ ਹਨ।
ਬ੍ਰਹਮਾ ਵਿਸ਼ਨ ਮਹੇਸ਼ ਤ੍ਰੈ ਗੁਣ ਵਿਸਥਾਰਿਆ।
ਫਿਰ ਇਹ ਵਾਹਿਗੁਰੂ ਆਪ ਜੀ ਨੇ ਤਾਂ ਬ੍ਰਹਮਾ ਵਿਸ਼ਨ ਮਹੇਸ਼, ਭਾਵ ਬ੍ਰਹਮਾ, ਵਿਸ਼ਨੂੰ ਤੇ ਸ਼ਿਵ ਜੀ, ਇਹ ਤਿੰਨ ਗੁਣ ਪੈਦਾ ਕੀਤੇ ਨੇ, ਤਿੰਨ ਦੇਵਤੇ ਪੈਦਾ ਕੀਤੇ ਨੇ, ਤੇ ਇਹ ਤਿੰਨ ਦੇਵਤੇ ਪੈਦਾ ਕਰਕੇ ਸਾਰਾ ਸੰਸਾਰ ਜਿਹੜਾ, ਇਹ ਸਾਰੇ ਸੰਸਾਰ ਦਾ ਵਿਸਥਾਰ ਕੀਤਾ ਹੈ, ਜਿਸ ਦੇ ਬਾਰੇ ਚ ਸਤਿਗੁਰੂ ਜੀ ਫੁਰਮਾਨ ਕਰਦੇ ਨੇ, ਏਕਾ ਮਾਈ ਜੁਗਤੀ ਵਿਆਈ, ਤਿੰਨ ਚੇਲੇ ਪ੍ਰਵਾਨ, ਇੱਕ ਸੰਸਾਰੀ, ਇੱਕ ਭੰਡਾਰੀ, ਇੱਕ ਲਾਏ ਦੀ ਬਾਣ, ਜਿਵ ਤਿਸ ਭਾਵੈ ਤਿਵੈ ਚਲਾਵੈ, ਇਹੋ ਹੋਆ ਫੁਰਮਾਨ, ਉਹ ਵੇਖੈ ਓਨਾ ਨਦਰ ਨਾ ਆਵੈ, ਬਹੁਤਾ ਇਹੋ ਵਿਡਾਣ। ਸੋ ਬ੍ਰਹਮਾ ਵਿਸ਼ਨੂੰ ਮਹੇਸ਼ ਤ੍ਰੈ ਗੁਣ ਵਿਸਥਾਰਿਆ। ਆਪ ਜੀ ਨੇ ਬ੍ਰਹਮਾ, ਵਿਸ਼ਨੂੰ ਤੇ ਸ਼ਿਵ ਜੀ ਪੈਦਾ ਕਰਕੇ, ਤਿੰਨ ਗੁਣੀ ਮਾਇਆ ਪੈਦਾ ਕਰਕੇ ਸਾਰੀ ਸ੍ਰਿਸ਼ਟੀ ਦੀ ਰਚਨਾ ਕੀਤੀ, ਸਾਰੀ ਸ੍ਰਿਸ਼ਟੀ ਬਣਾਉਣਾ ਕੀਤੀ ਹੈ।
ਨਵ ਖੰਡ ਪਿਰਥਮੀ ਸਾਜ ਹਰ ਰੰਗ ਸਵਾਰਿਆ।
ਫਿਰ ਇਹ ਨੌ ਖੰਡ ਪ੍ਰਿਥਮੀ, ਇਹ ਨੌ ਖੰਡ ਜਿਹੜੀ ਧਰਤੀ ਹੈ, ਇਹਨੂੰ ਬਣਾਉਣਾ ਕੀਤਾ ਹੈ। ਇਹਨੂੰ ਸਾਜ ਕਰਕੇ, ਬਣਾ ਕਰਕੇ, ਹੇ ਹਰੀ, ਹੇ ਪਰਮੇਸ਼ਰ, ਹੇ ਵਾਹਿਗੁਰੂ, ਆਪ ਜੀ ਨੇ ਆਪਣੇ ਰੰਗ, ਆਪਣੀ ਕਲਾ ਦੁਆਰਾ ਇਸ ਨੂੰ ਸਵਾਰਨਾ ਕੀਤਾ ਹੈ।
ਵੇਕੀ ਜੰਤ ਉਪਾਏ ਅੰਤਰ ਕਲ ਧਾਰਿਆ।
ਵੇਕੀ ਜੰਤ ਉਪਾਏ, ਵੇਕੀ ਭਾਵ ਭਿੰਨ ਭਿੰਨ ਪ੍ਰਕਾਰਾਂ ਦੇ ਜੀਵ ਜੰਤੂ ਪੈਦਾ ਕੀਤੇ। ਜੀਵ ਜੰਤੂ ਪੈਦਾ ਕਰਕੇ ਇਹਨਾਂ ਦੇ ਵਿੱਚ ਕਲ ਧਾਰਿਆ, ਆਪਣੀ ਸ਼ਕਤੀ ਧਾਰਨ ਕੀਤੀ ਹੈ। ਇਹਨਾਂ ਸਾਰਿਆਂ ਜੀਵਾਂ ਵਿੱਚ ਆਪਣੀ ਸੱਤਾ ਵਰਤਾਉਣਾ ਕੀਤੀ ਹੈ।
ਤੇਰਾ ਅੰਤ ਨਾ ਜਾਣੈ ਕੋਏ ਸੱਚ ਸਿਰਜਣਹਾਰਿਆ।
ਹੇ ਸੱਚੇ ਸਿਰਜਣਹਾਰ ਵਾਹਿਗੁਰੂ, ਸਤਿਗੁਰੂ ਜੀ ਫਰਮਾਨ ਕਰਦੇ ਨੇ ਕਿ ਜੇ ਕੋਈ ਚਾਹਵੇ ਨਾ ਕਿ ਮੈਂ ਪਰਮੇਸ਼ਰ ਦਾ ਅੰਤ ਜਾਣ ਸਕਦਾ ਹਾਂ, ਤੇ ਸਤਿਗੁਰੂ ਜੀ ਸਪਸ਼ਟ ਕਰਕੇ ਦੱਸ ਦਿੰਦੇ ਨੇ, ਤੇਰਾ ਅੰਤ ਨਾ ਜਾਣੈ ਕੋਈ ਸੱਚ ਸਿਰਜਣਹਾਰਿਆ। ਹੇ ਸੱਚੇ ਸਿਰਜਣਹਾਰ, ਹੇ ਵਾਹਿਗੁਰੂ, ਆਪ ਜੀ ਦਾ ਕੋਈ ਵੀ ਅੰਤ ਨਹੀਂ ਜਾਣ ਸਕਦਾ, ਆਪ ਜੀ ਦਾ ਕੋਈ ਅੰਤ ਨਹੀਂ ਜਾਣ ਪਾਉਂਦਾ। ਤਾਂ ਕਾ ਅੰਤ ਨਾ ਜਾਣੈ ਕੋਏ, ਬਹੁਤਾ ਕਹੀਐ ਬਹੁਤਾ ਹੋਏ। ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ, ਏਵੜ ਉੱਚਾ ਹੋਵੈ ਕੋਏ, ਤਿਸ ਉੱਚੇ ਕੋ ਜਾਣੈ ਸੋਏ। ਸੋ ਤੇਰਾ ਅੰਤ ਨਾ ਜਾਣੈ ਕੋਏ ਸੱਚ ਸਿਰਜਣਹਾਰਿਆ। ਹੇ ਸੱਚੇ, ਹੇ ਸਿਰਜਣਹਾਰ ਵਾਹਿਗੁਰੂ, ਆਪ ਜੀ ਦਾ ਕੋਈ ਅੰਤ ਨਹੀਂ ਜਾਣ ਪਾਉਂਦਾ।
ਤੂੰ ਜਾਣੈ ਸਭ ਬਿਧ ਆਪ ਗੁਰਮੁਖ ਨਿਸਤਾਰਿਆ।
ਹੇ ਵਾਹਿਗੁਰੂ, ਤੂੰ ਜਾਣੈ ਸਭ ਬਿਧ। ਹੇ ਵਾਹਿਗੁਰੂ, ਸਾਰੀਆਂ ਵਿਧੀਆਂ ਨੂੰ ਆਪ ਹੀ ਤਾਂ ਜਾਣਦੇ ਹੋ। ਹੇ ਤੇ ਜਿਹੜੇ ਗੁਰਮੁਖ ਨੇ, ਮੁਖੀ ਗੁਰਾਂ ਕੋਲੋਂ ਜਿਨ੍ਹਾਂ ਨੇ ਉਪਦੇਸ਼ ਲਿਆ ਹੈ, ਗੁਰੂ ਵਾਲੇ ਬਣੇ ਨੇ, ਉਹਨਾਂ ਨੂੰ ਤੁਸਾਂ ਨੇ ਤਾਂ ਨਿਸਤਾਰਨਾ ਕੀਤਾ ਹੈ, ਉਹਨਾਂ ਦਾ ਨਿਸਤਾਰਾ ਆਪ ਜੀ ਨੇ ਤਾਂ ਕੀਤਾ ਹੈ, ਭਾਵ ਸੰਸਾਰ ਸਾਗਰ ਤੋਂ ਪਾਰ ਕਰ ਦਿੱਤਾ ਹੈ। ਉਹਨਾਂ ਦਾ ਆਵਾਗਮਨ ਜਿਹੜਾ ਸੰਸਾਰ ਤੇ ਆਉਣਾ ਜਾਣਾ ਜੰਮਣਾ ਮਰਨਾ ਸੀ ਨਾ, ਉਹ ਤੁਸੀਂ ਖਤਮ ਕਰ ਦਿੱਤਾ ਹੈ। ਇਸ ਸੰਸਾਰ ਤੇ ਜੰਮਣ ਮਰਨ ਦਾ ਗੇੜਾ ਕੱਟ ਦਿੱਤਾ ਹੈ। ਤੂੰ ਜਾਣੈ ਸਭ ਬਿਧ ਆਪ ਹੀ ਗੁਰਮੁਖ ਨਿਸਤਾਰਿਆ। ਹੇ ਵਾਹਿਗੁਰੂ, ਸਾਰੀਆਂ ਵਿਧੀਆਂ ਤੇ ਤੁਸੀਂ ਆਪ ਹੀ ਜਾਣਦੇ ਹੋ, ਤੇ ਇਹਨਾਂ ਵਿਧੀਆਂ ਦੁਆਰਾ ਹੀ ਜਿਹੜੇ ਗੁਰਮੁਖ ਜਨ ਨੇ, ਜਿਹੜੇ ਤੁਹਾਡੀ ਸ਼ਰਨ ਵਿੱਚ ਆਏ ਨੇ, ਜਿਹੜੇ ਨਿਤਾ ਪ੍ਰਤੀ ਆਪ ਜੀ ਦਾ ਨਾਮ ਜਪਦੇ ਨੇ, ਗੁਰੂ ਕੀ ਸੰਗਤ ਵਿੱਚ ਨਿਤਾ ਪ੍ਰਤੀ ਆਉਂਦੇ ਨੇ, ਆਪਣੇ ਅੰਮ੍ਰਿਤ ਵੇਲੇ ਦੀ ਸੰਭਾਲ ਕਰਦੇ ਨੇ। ਸਤਿਗੁਰੂ ਜੀ ਕਹਿੰਦੇ ਨੇ ਗੁਰਮੁਖ ਨਿਸਤਾਰਿਆ, ਫਿਰ ਉਹਨਾਂ ਦਾ ਜਿਹੜਾ ਪਾਰ ਉਤਾਰਾ ਹੈ ਉਹ ਆਪ ਕਰਦੇ ਹੋ, ਉਹ ਆਪ ਜੀ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ, ਕਿਉਂਕਿ ਉਹ ਤੁਹਾਡੀ ਸ਼ਰਨ ਵਿੱਚ ਆਏ ਨੇ। ਤੂੰ ਜਾਣ ਹੈ ਸਭ ਬਿਧ ਆਪ ਹੀ ਗੁਰਮੁਖ ਨਿਸਤਾਰਿਆ। ਹੇ ਵਾਹਿਗੁਰੂ, ਸਾਰੀਆਂ ਵਿਧੀਆਂ ਤੇਰੇ ਕੋਲ ਨੇ, ਤੂੰ ਹੀ ਉਹਨਾਂ ਨੂੰ ਜਾਣਦਾ ਹੈ ਕਿ ਇਹਨਾਂ ਨੂੰ ਕਿਸ ਤਰੀਕੇ ਨਾਲ ਪਾਰ ਉਤਾਰਾ ਇਹਨਾਂ ਦਾ ਕਰਨਾ ਹੈ ਜੀਵਾਂ ਦਾ। ਤੇ ਗੁਰਮੁਖ ਨਿਸਤਾਰਿਆ, ਜਿਹੜੇ ਗੁਰੂ ਵਾਲੇ ਬਣ ਜਾਂਦੇ ਨੇ, ਜਿਹੜੇ ਗੁਰੂ ਘਰ ਨਿਤਾ ਪ੍ਰਤੀ ਆਉਂਦੇ ਨੇ, ਕਹਿੰਦੇ ਨੇ ਫਿਰ ਉਹ ਪਰਮੇਸ਼ਰ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਉਹਨਾਂ ਨੂੰ ਜੰਮਣ ਮਰਨ ਦੇ ਗੇੜ ਵਿੱਚ ਨਹੀਂ ਆਉਣ ਦਿੰਦਾ। ਉਹ ਪਰਮੇਸ਼ਰ ਉਹਨਾਂ ਨੂੰ ਦੁਬਾਰਾ ਇਸ ਸੰਸਾਰ ਤੇ ਨਹੀਂ ਆਉਣ ਦਿੰਦਾ, ਉਹਨਾਂ ਨੂੰ 84 ਲੱਖ ਜੂਨਾਂ ਦਾ ਗੇੜਾ ਜਿਹੜਾ ਉਹ ਨਹੀਂ ਕੱਟਣਾ ਪੈਂਦਾ। ਸੋ ਇਸੇ ਪ੍ਰਕਾਰ ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਰਪਾ ਕਰਕੇ ਉਪਦੇਸ਼ ਬਖਸ਼ਿਸ਼ ਕਰ ਰਹੇ ਸਨ। ਇਸੇ ਪ੍ਰਕਾਰ ਕੱਲ ਨੂੰ ਸਤਿਗੁਰੂ ਜੀ ਕਿਰਪਾ ਕਰਕੇ ਫਰਮਾਨ ਕਰਨਗੇ, ਜੇ ਤੂੰ ਮਿੱਤਰ ਆਸਾਡੜਾ ਇੱਕ ਭੋਰੀ ਨਾ ਵਿਛੋੜੀ, ਜਿਉ ਮਹਿੰਜਾ ਤਉ ਮੋਹਿਆ ਕਦ ਪੱਸੀ ਜਾਨੀ ਤੋਹਿ। ਇਸ ਉੱਪਰ ਵਿਚਾਰ ਵਿਸਥਾਰ ਪੂਰਵਕ ਕੱਲ ਨੂੰ ਹੋਵੇਗੀ। ਅੱਜ ਇੱਥੇ ਹੀ ਸਮਾਪਤੀ ਕਰਦੇ ਹਾਂ ਜੀ।
ਤੂੰ ਜਾਣੈ ਸਭ ਬਿਦ ਆਪ, ਗੁਰਮੁਖ ਨਿਸਤਾਰਿਆ। ਤੂੰ ਜਾਣੈ ਸਭ ਬਿਦ ਆਪ, ਗੁਰਮੁਖ ਨਿਸਤਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਰਾਮਕਲੀ ਮਹੱਲਾ ਤੀਜਾ ਆਨੰਦ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ। ਮਨ ਵਜੀਆਂ ਵਾਧਾਈਆਂ, ਰਾਗ ਰਤਨ ਪਰਵਾਰ, ਪਰੀਆਂ ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵ ਹਰੀ ਕੇਰਾ, ਮਨ ਜਨੀ ਵਸਾਇਆ। ਕਹੈ ਨਾਨਕ ਆਨੰਦ ਹੋਵਾ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ। ਦੂਖ ਸਭ ਵਿਸਾਰਣਾ, ਅੰਗੀਕਾਰੋ ਕਰੇ ਤੇਰਾ, ਕਾਰਜ ਸਭ ਸਵਾਰਣਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹਿ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇਹਿ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰੈ। ਸਾਚਾ ਨਾਮ ਮੇਰਾ ਆਧਾਰੁ, ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾਂ ਸਭ ਗਵਾਈਆਂ, ਕਰ ਸ਼ਾਂਤੀ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਵਿਟੋਂ, ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਕਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰ ਕੇ ਲਾਗੇ। ਕਹੈ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗਿਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪੈ।